ਇਹ ਸਿੱਖ ਕੌਮ ਦਾ ਗੱਦਾਰ ਹੈ। ਇਹਨੇ ਅੱਜ ਤੋਂ 6 ਮਹੀਨੇ ਪਹਿਲਾਂ ਇਹ ਛਿੰਦਵਾੜਾ ਜਾ ਕੇ ਮੱਧ ਪ੍ਰਦੇਸ਼ ਵਿੱਚ ਇਹਨੇ ਕਿਹਾ ਸੀ ਕਿ ਕਮਲਨਾਥ ਜਿਹੜਾ ਹੈ, ਇਹਦਾ 1984 ਜਿਹੜਾ ਕਤਲੇਆਮ ਹੋਇਆ, ਉਹਦੇ 'ਚ ਕੋਈ ਹੱਥ ਨਹੀਂ। ਇਹਨੇ ਜਾ ਕੇ ਕਲੀਨ ਚਿੱਟ ਦਿੱਤੀ ਸੀ ਪੰਜਾਬ ਤੋਂ ਜਾ ਕੇ ਰਾਜਾ ਵੜਿੰਗ ਨੇ। ਮੈਂ ਰਾਜਾ ਵੜਿੰਗ ਨੂੰ ਦੱਸਣਾ ਚਾਹੁੰਦਾ ਵਾਂ, ਜਦੋਂ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਉੱਪਰ ਜਿਹੜਾ ਹਮਲਾ ਹੋਇਆ ਸੀ, ਸੰਜੇ ਸੂਰੀ ਉੱਥੇ ਹਾਜ਼ਰ ਸੀ, ਇੰਡੀਅਨ ਐਕਸਪ੍ਰੈਸ ਦਾ ਜਿਹੜਾ ਪੱਤਰਕਾਰ ਸੀ, ਉਹਦੇ ਸਾਹਮਣੇ ਤਿੰਨ ਸਿੱਖਾਂ ਦਾ ਕਤਲੇਆਮ ਉੱਥੇ ਕੀਤਾ, ਗੋਲੀਆਂ ਮਾਰ ਕੇ ਮਾਰਿਆ ਗਿਆ। ਉਸ ਵੇਲੇ ਕਮਲਨਾਥ ਜਿਹੜਾ ਹੈ, ਉਹ ਨਾਲ ਖੜਾ ਸੀ, ਉਹ ਉਹਨਾਂ ਭੀੜ ਦੀ ਅਗਵਾਈ ਕਰ ਰਿਹਾ ਸੀ ਤੇ ਸਿੱਖਾਂ ਦੇ ਕਾਤਲ ਨੂੰ ਇਹਨੇ ਕਲੀਨ ਚਿੱਟ ਦਿੱਤੀ ਰਾਜਾ ਵੜਿੰਗ ਨੇ। ਅੱਜ ਰਾਜਾ ਵੜਿੰਗ ਨੇ ਪਰਸੋਂ ਇਹ ਗੱਲ ਕਹੀ ਇੱਕ, ਇਹ ਗੁਰੂ ਨਾਨਕ ਦਾ ਪੰਜਾ ਹੈ। ਇਹ ਗੁਰੂ ਨਾਨਕ ਦਾ ਪੰਜਾ ਨਹੀਂ, ਇਹ ਖੂਨੀ ਪੰਜਾ ਹੈ। ਜਿਹਨੇ 1984 ਦੇ ਵਿੱਚ 10,000 ਸਿੱਖਾਂ ਦਾ ਕਤਲੇਆਮ ਕੀਤਾ, ਉਹ ਖੂਨੀ ਪੰਜਾ ਹੈ। ਇਹ ਉਹ ਇੰਦਰਾ ਗਾਂਧੀ ਦਾ ਖੂਨੀ ਪੰਜਾ ਹੈ, ਜਿਹਨੇ 1984 ਵਿੱਚ ਸਾਡੇ ਹਰਮੰਦਰ ਸਾਹਿਬ, ਦਰਬਾਰ ਸਾਹਿਬ ਟੈਂਕਾਂ ਤੋਪਾਂ ਨਾਲ ਹਮਲੇ ਕੀਤੇ। ਉੱਥੇ ਵੀ 10,000 ਸਿੱਖਾਂ ਦਾ ਉੱਥੇ ਦਿਨ ਦਿਹਾੜੇ ਗੋਲੀਆਂ ਮਾਰ ਕੇ ਭਾਰਤੀ ਫੌਜ ਨੇ ਸਿੱਖਾਂ ਨੂੰ ਕਤਲੇਆਮ ਸਿੱਖਾਂ ਦਾ ਕੀਤਾ ਗਿਆ। ਅੱਜ ਉਹ ਰਾਜਾ ਵੜਿੰਗ ਜਿਹੜੇ ਪੰਜਾਬ ਤੋਂ, ਪੰਜਾਬ ਦੇ ਕੋਨੇ-ਕੋਨੇ ਤੋਂ ਉੱਥੇ ਗੱਡੀਆਂ ਲੈ ਕੇ ਆਏ ਨੇ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਸਿੱਖਾਂ ਨੂੰ। ਇਹੋ ਜਿਹੇ ਗੱਦਾਰ ਕੌਮ ਦੇ ਜਿਹੜੇ ਅੱਜ ਲੁਧਿਆਣਾ ਤੋਂ ਇਲੈਕਸ਼ਨ ਲੜਨ ਆਏ ਆ, ਇਹ ਅਸੀਂ ਇਲੈਕਸ਼ਨ ਇੱਥੋਂ ਦੀ ਜ਼ਮਾਨਤ ਜ਼ਬਤ ਹੋਵੇਗੀ।
ਕਿੱਦਾਂ ਦੇਖਦੇ ਹੋ ਕਿ ਧਰਮ ਦੇ ਨਾਂ ਤੋਂ ਰਾਜਨੀਤੀ ਕਰਨੀ?
ਇਹ ਧਰਮ ਦਾ
ਅੱਜ ਲੋਕ ਸਵਾਗਤ ਕਰ ਰਹੇ ਨੇ, welcome ਕਰ ਰਹੇ ਨੇ।
ਇਹ ਲੋਕਾਂ ਦੀ ਬੁੱਧੀ ਭ੍ਰਿਸ਼ਟ ਗਈ ਹੈ। ਇਹ ਨੇ ਆਪਣਾ ਧਰਮ ਨਹੀਂ ਵੇਖਦੇ, ਆਪਣਾ ਪਹਿਲਾਂ ਧਰਮ ਦੇਖਣਾ ਚਾਹੀਦਾ ਹੈ ਕਿ ਸਿੱਖਾਂ ਨਾਲ ਇਹ ਕਾਂਗਰਸ ਨੇ ਕੀ ਕੀਤਾ ਹੈ। ਦਰਬਾਰ ਸਾਹਿਬ ਤੇ ਅਟੈਕ ਕੀਤਾ, 84 ਕਤਲੇਆਮ ਕੀਤਾ ਹੈ। ਅੱਜ ਅਸੀਂ ਕਾਲੀਆਂ ਝੰਡੀਆਂ ਲੈ ਕੇ ਆਏ ਹਾਂ, ਅਸੀਂ ਰਾਜਾ ਵੜਿੰਗ ਦਾ ਵਿਰੋਧ ਕਰ ਰਹੇ ਹਾਂ।
ਠੀਕ ਹੈ, ਕਿਹੜੀ ਜਗ੍ਹਾ ਕਰ?
Go back. ਅਸੀਂ ਇਹ ਖੜੇ ਹਾਂ, ਆਰਤੀ ਸਿਨੇਮੇ ਦੇ ਕੋਲ ਖੜੇ ਹਾਂ, ਅਸੀਂ ਤੁਹਾਡੇ ਕੋਲ ਖੜੇ ਹਾਂ। ਤੇ ਇਹ ਸਾਰੀ ਜਿਹੜੀ ਕਾਰਵਾਈ ਹੈ ਜਿਹੜੀ ਇਹ ਕਾਂਗਰਸ ਵੱਲੋਂ ਕੀਤੀ ਹੈ। ਸਾਡੀਆਂ ਉਹ ਬੀਬੀਆਂ ਜਿਹੜੀ 84 ਵਿਧਵਾਵਾਂ ਨੇ, ਇਹ ਗੁਰਦੀਪ ਕੌਰ, ਮੇਰੇ ਸਾਥੀ ਸਾਰੇ ਖੜੇ ਨੇ, ਇਹਨਾਂ ਦੇ ਕਿ ਪਰਿਵਾਰ ਵਿੱਚ ਅੱਠ ਅੱਠ ਜੀਆਂ ਦਾ ਕਤਲੇਆਮ ਹੋਇਆ। ਉਹ ਕਾਂਗਰਸੀ ਜਿਹੜੇ ਦਰਿੰਦੇ ਨੇ।
ਰਾਜਾ ਵੜਿੰਗ ਦੇ ਕਾਫਲੇ ਦਾ ਕੀਤਾ ਜਾ ਰਿਹਾ ਜੀ ਹੁਣ?
ਹਾਂਜੀ, ਉਹਦੇ ਕਾਫਲੇ ਦਾ ਘਿਰਾਓ ਕਰਨ ਆਇਆ, ਕਾਲੀਆਂ ਝੰਡੀਆਂ ਦਿਖਾ ਕੇ ਜਾਵਾਂਗੇ। ਗੋ ਬੈਕ ਰਾਜਾ ਵੜਿੰਗ, ਇੱਥੋਂ ਵਾਪਸ ਜਾਓ।
ਉਹਨਾਂ ਦੀ ਧਰਮ ਪਤਨੀ ਦਾ ਵੀ ਇੱਕ ਬਿਆਨ ਆਇਆ ਸੀ।
ਅਸੀਂ ਨਹੀਂ ਸੁਣਿਆ ਕਿਹੜਾ ਕੋਈ ਬਿਆਨ। ਪਹਿਲਾਂ ਗਲਤ ਗੱਲਾਂ ਕਰਦੇ ਨੇ। ਚਲੋ ਸਾਨੂੰ ਨਹੀਂ ਪਤਾ ਸੀ, ਨਹੀਂ ਸੁਣਿਆ, ਮੈਂ ਨਹੀਂ ਸੁਣਿਆ, ਕਿ ਸੁਣਿਆ ਹੋਣਾ ਉਹਨੇ, ਸੁਣਿਆ ਹੋਣਾ, ਲੇਕਿਨ ਉਹਨੇ ਪਹਿਲਾਂ ਤੇ ਗੱਲ ਕੀਤੀ ਹੈ ਨਾ ਕਿ ਗੁਰੂ ਨਾਨਕ ਸਾਹਿਬ ਦਾ ਪੰਜਾ ਹੈ। ਇਹ ਖੂਨੀ ਪੰਜਾ ਹੋ ਸਕਦਾ ਗੁਰੂ ਨਾਨਕ ਸਾਹਿਬ ਦਾ? ਇਹ ਗੱਲ ਕਰ ਸਕਦੇ ਨੇ? ਇਹ ਗਲਤ ਗੱਲਾਂ ਨੇ। ਇਹ ਪੰਜਾਬ ਨੂੰ, ਲੋਕਾਂ ਨੂੰ, ਪੰਜਾਬ ਨੂੰ ਹੋ ਗਏ ਸਭ ਤੋਂ ਵੱਧ ਨੁਕਸਾਨ ਆਜ਼ਾਦੀ ਤੋਂ ਬਾਅਦ ਜਿਹੜਾ ਹੋਇਆ, ਇਹਨਾਂ ਨੇ, ਕਾਂਗਰਸੀਆਂ ਨੇ ਕੀਤਾ।